ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ, ਜਿਨ੍ਹਾਂ ਦਾ ਨਾਮ ਹੈਗਾ ਐਲਨ ਮਸਕ, ਜਿਨ੍ਹਾਂ ਬਾਰੇ ਤੁਸੀਂ ਪੜ੍ਹਿਆ ਹੋਣਾ, ਦੇਖਿਆ ਹੋਣਾ, ਤੁਸੀਂ ਆਲਰੇਡੀ ਉਹਨਾਂ ਨੂੰ ਜਾਣਦੇ ਹੈਗੇ ਆ। ਸਪੇਸ ਐਕਸ ਕੰਪਨੀ ਜਿਹੜੀ ਹੈਗੀ ਆ, ਟੈਸਲਾ ਦੀ ਕੰਪਨੀ ਹੈਗੀ ਆ, ਜਾਂ ਫਿਰ ਟਵਿੱਟਰ ਜਿਹੜਾ ਨਾਮ ਹੁਣ ਐਕਸ ਹੈਗਾ, ਇਦਾਂ ਦੀਆਂ ਬਹੁਤ ਸਾਰੀਆਂ ਕੰਪਨੀਆਂ ਦੇ ਉਹ ਮਾਲਕ ਹੈਗੇ ਆ। ਇੱਕ ਬਿਜ਼ਨਸਮੈਨ ਹੈਗੇ ਆ, ਇੱਕ ਕ੍ਰੀਏਟਿਵ ਬੰਦੇ ਹੈਗੇ, ਟੈਕਨੋਲੋਜਿਸਟ ਹੈਗੇ ਆ। ਕਾਫੀ ਉਹਨਾਂ ਦੀਆਂ ਉਪਲਬਧੀਆਂ ਹੈਗੀਆਂ ਤੇ ਉਹਨਾਂ ਦੀ ਮੈਂ ਬਾਇਓਗ੍ਰਾਫੀ ਪੜ੍ਹੀ ਸੀ, ਕਾਫੀ ਕੁਝ ਉਹਦੇ ਵਿੱਚੋਂ ਸਿੱਖਣ ਨੂੰ ਵੀ ਮਿਲਿਆ ਹੈਗਾ। ਤੇ ਆਪਾਂ ਗੱਲ ਕਰਾਂਗੇ ਵੀ ਕਿਹੜੀਆਂ ਗੱਲਾਂ ਨੂੰ ਉਹ ਫੋਲੋ ਕਰਦੇ, ਯਾਨੀ ਉਹਨਾਂ ਦਾ ਸੁਭਾਅ ਕਿੱਦਾਂ ਦਾ ਜਿਹੜਾ ਜਿਹਦੇ ਕਰਕੇ ਉਹਨਾਂ ਨੂੰ ਇੰਨੀ ਕਾਮਯਾਬੀ ਮਿਲੀ ਹੈਗੀ ਆ। ਤੇ ਬਾਕੀ ਜਿਹੜੀ ਕਾਮਯਾਬੀ ਹੁੰਦੀ ਹੈਗੀ ਉਹ ਪਰਮਾਤਮਾ ਦੇ ਹੱਥ ਵਿੱਚ ਹੁੰਦੀ ਹੈਗੀ ਆ, ਫਿਰ ਵੀ ਬੰਦਾ ਮਿਹਨਤ ਕਰਦਾ ਹੈਗਾ। ਤੇ ਚਲੋ ਆਪਾਂ ਗੱਲ ਕਰਦੇ ਹਾਂ, ਪਹਿਲਾਂ ਉਹਨਾਂ ਦੇ ਬਚਪਨ ਦੀ ਗੱਲ ਕਰਦੇ ਹਾਂ। ਬਚਪਨ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਹੋਇਆ ਸੀਗਾ ਉੱਨੀ ਸੌ ਇਕਹੱਤਰ ਨੂੰ, ਤੇ ਉਹਨਾਂ ਦਾ ਪੜ੍ਹਾਈ ਵਿੱਚ ਇੰਨਾ ਮਨ ਨਹੀਂ ਲੱਗਦਾ ਹੁੰਦਾ ਸੀ ਤੇ ਨਾਲ ਦੇ ਬੱਚੇ ਉਹਨਾਂ ਨੂੰ ਕਾਫੀ ਛੇੜਦੇ ਵੀ ਰਹਿੰਦੇ ਸੀ, ਬਲਿੰਗ ਕਰਦੇ ਸੀਗੇ। ਤੇ ਉਹਨਾਂ ਦਾ ਜਿਹੜਾ ਮਨ ਸੀਗਾ ਉਹ ਟੈਕਨੋਲੋਜੀ ਦੇ ਵਿੱਚ ਲੱਗਦਾ ਸੀਗਾ, ਗੇਮਿੰਗ ਦੇ ਵਿੱਚ ਲੱਗਦਾ ਸੀਗਾ। ਤੇ ਜਿਹੜੀ ਉਹਨਾਂ ਦੀ ਇਹ ਨੇਚਰ ਸੀਗੀ ਟੈਕਨੋਲੋਜੀ ਵਾਲੀ, ਉਹੀ ਉਹਨਾਂ ਨੂੰ ਅੱਗੇ ਜਾ ਕੇ ਕਾਮਯਾਬੀ ਦਾ ਕਾਰਨ ਬਣੀ ਹੈਗੀ ਆ। ਤੇ ਬਚਪਨ ਦੇ ਵਿੱਚ ਹੀ ਕਹਿੰਦੇ ਉਹਨਾਂ ਨੇ ਇੱਕ ਗੇਮ ਬਣਾ ਦਿੱਤੀ ਸੀਗੀ। ਤੇ ਪਹਿਲਾਂ ਸ਼ੁਰੂ ਵਿੱਚ ਜਦੋਂ ਸਾਊਥ ਅਫਰੀਕਾ ਵਿੱਚ ਉੱਥੇ ਕੰਪਲਸਰੀ ਟ੍ਰੇਨਿੰਗ ਹੁੰਦੀ ਹੈ ਮਿਲਟਰੀ ਦੀ, ਤੇ ਉਹ ਤੋਂ ਬਚਣ ਵਾਸਤੇ ਉਹ ਮੂਵ ਕਰ ਗਏ ਸੀ ਨੈਕਸਟ ਕੰਟਰੀ ਕੈਨੇਡਾ ਵਿੱਚ ਚਲੇ ਗਏ ਸੀ। ਤੇ ਉਹਦੇ ਤੋਂ ਬਾਅਦ ਯੰਗ ਏਜ ਦੇ ਵਿੱਚ ਉਹ ਯੂ ਐਸ ਏ ਵਿੱਚ ਸੈਟਲ ਹੋ ਗਏ, ਜਿੱਥੇ ਉਹਨਾਂ ਦੇ ਬਿਜ਼ਨਸ ਜਿਹੜੇ ਚੱਲਦੇ ਹੈਗੇ। ਵੈਸੇ ਤਾਂ ਉਹਨਾਂ ਦੇ ਜਿਹੜੇ ਬਿਜ਼ਨਸ ਹੈਗੇ ਆਲ ਓਵਰ ਵਰਲਡ ਚੱਲਦੇ ਹੈਗੇ ਆ, ਤੇ ਉਹ ਬਹੁਤ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਦੇ ਆ। ਤੇ ਉਹਨਾਂ ਦੀ ਜਿਹੜੀ ਸੁਭਾਅ ਹੈਗੀ ਆ, ਕੁਛ ਦਸ ਕੁ ਗੱਲਾਂ ਹੈਗੀਆਂ ਜਿਹੜੀਆਂ ਮੈਂ ਚੁਣੀਆਂ ਹੈਗੀਆਂ ਉਹਦੇ ਵਿੱਚੋਂ। ਨੰਬਰ ਇੱਕ ਜਿਹੜੀ ਚੀਜ਼ ਹੈਗੀ ਆ ਕਿ ਕਹਿੰਦੇ ਉਹ ਦੂਰਦਰਸ਼ੀ ਬਹੁਤ ਹੈਗੇ ਆ। ਦੂਰਦਰਸ਼ੀ ਹੋਣ ਦਾ ਮਤਲਬ ਕੀ ਹੁੰਦਾ ਹੈਗਾ ਕਿ ਆਪਾਂ ਕੋਈ ਵੀ ਕੰਮ ਕਰਦੇ ਹੈਗੇ ਆ ਵੀ ਉਹਦਾ ਇਹ ਨਹੀਂ ਵੀ ਹੁਣੇ ਰਿਜ਼ਲਟ ਆ ਜਾਣਾ ਜਾਂ ਕੱਲ੍ਹ ਨੂੰ ਜਾਂ ਹਫ਼ਤੇ ਵਿੱਚ ਰਿਜ਼ਲਟ ਆ ਜਾਣਾ। ਕੋਈ ਵੀ ਉਹ ਪ੍ਰੋਜੈਕਟ ਕਰਦੇ ਆ ਜਾਂ ਕੋਈ ਵੀ ਪ੍ਰੋਡਕਟ ਜਾਂ ਫਿਰ ਕੋਈ ਵੀ ਬਿਜ਼ਨਸ ਕਰਦੇ ਆ, ਉਹ ਲੌਂਗ ਟਰਮ ਵਾਸਤੇ ਸੋਚਦੇ ਆ ਵੀ ਦਸਾਂ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ, ਵੀਹਾਂ ਸਾਲਾਂ ਬਾਅਦ ਉਹਦਾ ਕਿੱਦਾਂ ਦਾ ਰਿਜ਼ਲਟ ਆਊਗਾ, ਕੀ ਉਹਦਾ ਫਲ ਮਿਲੂਗਾ। ਤੇ ਇਹ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ ਹੈਗਾ। ਇਹਦੇ ਵਿੱਚ ਪੇਸ਼ੈਂਸ ਵੀ ਚਾਹੀਦੀ ਆ, ਕਿਉਂਕਿ ਬਹੁਤ ਜਿਹੜੀਆਂ ਚੀਜ਼ਾਂ ਹੁੰਦੀਆਂ, ਫੇਲੂਅਰ ਬਹੁਤ ਆਉਂਦਾ ਹੈਗਾ ਜ਼ਿੰਦਗੀ ਦੇ ਵਿੱਚ, ਤੇ ਇਸ ਕਰਕੇ ਜਿਹੜਾ ਦੂਰਦਰਸ਼ੀ ਹੋਣਾ ਬਹੁਤ ਹੀ ਚੰਗਾ ਹੁੰਦਾ ਹੈਗਾ। ਅਗਲੀ ਜਿਹੜੀ ਉਹਨਾਂ ਦੀ ਨੇਚਰ ਹੈਗੀ ਆ ਕਿ ਉਹ ਰਿਸਕ ਟੇਕਿੰਗ ਆ, ਖਤਰੇ ਦੇ ਖਿਲਾੜੀ ਕਹਿ ਸਕਦੇ ਆ। ਤੇ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦੇ ਜਦੋਂ ਮਨ ਦੇ ਵਿੱਚ ਆਉਂਦਾ ਹੈਗਾ ਤੇ ਉਹ ਸੋਚ ਲੈਂਦੇ ਆ ਵੀ ਜਿੱਦਾਂ ਮਰਜ਼ੀ ਖਤਰੇ ਵਾਲੀ ਵੀ ਚੀਜ਼ ਹੈਗੀ ਆ, ਕੋਈ ਖਤਰੇ ਵਾਲਾ ਵੀ ਬਿਜ਼ਨਸ ਕਹਿ ਲਓ ਜਾਂ ਪ੍ਰੋਜੈਕਟ ਕਹਿ ਲਓ, ਉਹਨੂੰ ਉਹ ਹੱਥ ਪਾ ਲੈਂਦੇ ਹੈਗੇ ਆ। ਕਿਉਂਕਿ ਅਗਰ ਆਪਾਂ ਖਤਰੇ ਨੂੰ ਟਾਲਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਫਿਰ ਆਪਾਂ ਪਹਿਲਾਂ ਹੀ ਡਰ ਜਾਂਦੇ ਹਾਂ ਵੀ ਆਹ ਚੀਜ਼ ਸਾਡੇ ਕੋਲ ਹੋਣੀ ਨਹੀਂ ਹੈਗੀ, ਤੇ ਉਹ ਕੰਮ ਦੇ ਵਿੱਚ ਜਾਂ ਬਿਜ਼ਨਸ ਵਿੱਚ ਕਾਮਯਾਬੀ ਨਹੀਂ ਮਿਲ ਸਕਦੀ ਹੈਗੀ। ਤੇ ਖਤਰੇ ਨੂੰ ਹੱਥ ਵਿੱਚ ਲੈਣ ਦੀ ਪਾਵਰ ਉਹਨਾਂ ਦੇ ਵਿੱਚ ਹੈਗੀ ਆ, ਤਾਂ ਹੀ ਉਹ ਖਤਰਿਆਂ ਨਾਲ ਖੇਡ ਖੇਡ ਕੇ ਇੰਨੇ ਕਾਮਯਾਬ ਹੋਏ। ਜਿਹੜੀ ਗੱਲ ਹੈਗੀ ਆ ਕਿ ਉਹਨਾਂ ਦੇ ਸੁਭਾਅ ਵਿੱਚ ਸਹਿਣਸ਼ੀਲਤਾ ਬਹੁਤ ਹੈਗੀ ਆ, ਕਿਉਂਕਿ ਬਹੁਤ ਵਾਰੀ ਉਹ ਫੇਲੂਅਰ ਦਾ ਸਾਹਮਣਾ ਕਰਦੇ ਆ, ਸਫਲਤਾਵਾਂ ਹੁੰਦੀਆਂ ਹੈਗੀਆਂ। ਜਿੱਦਾਂ ਹੁਣ ਸਪੇਸ ਐਕਸ ਹੈਗਾ ਜਾਂ ਫਿਰ ਜਿਹੜੀ ਟੈਸਲਾ ਕੰਪਨੀ ਸੀਗੀ, ਉਹਦੇ ਵਿੱਚ ਵੀ ਕਾਫੀ ਵਾਰ ਉਹਨਾਂ ਨੂੰ ਫੇਲ ਹੋਣਾ ਪਿਆ ਹੈਗਾ। ਤੇ ਬੰਦਾ ਕਿ ਨੋਰਮਲ ਜਿਹੜਾ ਹੁੰਦਾ ਹੈਗਾ ਉਹ ਇੱਕ ਦੋ ਵਾਰੀ, ਤਿੰਨ ਵਾਰੀ ਕੰਮ ਕਰਕੇ ਛੱਡ ਦਿੰਦਾ ਵੀ ਹੁਣ ਸਾਡੇ ਕੋਲ ਨਹੀਂ ਹੋਣਾ ਹੈਗਾ, ਬਟ ਸਹਿਣਸ਼ੀਲਤਾ ਦੀ ਨੇਚਰ ਉਹਨਾਂ 'ਚ ਹੋਣ ਕਰਕੇ ਉਹ ਦਸ ਵਾਰ ਵੀ ਫੇਲ ਹੋ ਕੇ ਗਿਆਰ੍ਹਵੀਂ ਵਾਰੀ ਕਾਮਯਾਬ ਹੋ ਜਾਂਦੇ ਹੈਗੇ ਆ, ਤੇ ਇਹੀ ਉਹਨਾਂ ਦੀ ਕਾਮਯਾਬੀ ਦਾ ਕਾਰਨ ਹੈਗਾ। ਅਗਲੀ ਜਿਹੜੀ ਉਹਨਾਂ ਦੇ ਨੇਚਰ ਦੇ ਵਿੱਚ ਗੱਲ ਹੈਗੀ ਹੈ ਕਿ ਬਹੁਤ ਹੀ ਜ਼ਿਆਦਾ ਮਿਹਨਤੀ ਸੁਭਾਅ ਦੇ। ਮਿਹਨਤ ਤਾਂ ਹਰ ਕੋਈ ਕਰਦਾ ਹੈਗਾ, ਬਟ ਤਰੀਕੇ ਨਾਲ ਮਿਹਨਤ ਕੀਤੀ ਜਾਂਦੀ ਆ। ਰੈਗੂਲਰ ਜੇ ਕੰਸਿਸਟੈਂਸੀ ਨਾਲ ਮਿਹਨਤ ਕੀਤੀ ਜਾਂਦੀ ਆ, ਉਹਦਾ ਹੀ ਫਲ ਮਿਲਦਾ ਹੈਗਾ। ਤੇ ਉਹਦੇ ਵਿੱਚ ਲਿਖਿਆ ਸੀਗਾ ਵੀ ਉਹ ਅੱਸੀ ਤੋਂ ਲੈ ਕੇ ਸੌ ਘੰਟੇ ਤੱਕ ਹਰ ਹਫਤੇ ਕੰਮ ਕਰਦੇ ਆ ਤੇ ਪੰਦਰਾਂ ਸੋਲਾਂ ਘੰਟੇ ਕੰਮ ਹਰ ਰੋਜ਼ ਕਰ ਲੈਂਦੇ ਆ ਲਗਭਗ। ਤੇ ਆਪਾਂ ਨੂੰ ਲੱਗਦਾ ਰਹਿੰਦਾ ਵੀ ਬੰਦਾ ਬਹੁਤ ਹੀ ਜ਼ਿਆਦਾ ਅਮੀਰ ਆ, ਪਤਾ ਨਹੀਂ ਸੌਖਾ ਹੋਣਾ ਹੈਗਾ। ਮਿਹਨਤ ਹਰੇਕ ਬੰਦੇ ਨੂੰ ਕਰਨੀ ਪੈਂਦੀ ਹੈ, ਚਾਹੇ ਅਮੀਰ ਵਾ ਜਾਂ ਗਰੀਬ ਆ, ਤੇ ਉਹਦਾ ਫਲ ਵੀ ਜ਼ਰੂਰ ਮਿਲਦਾ। ਜਿਹੜੇ ਉਹਨਾਂ ਦੇ ਸੁਭਾਅ ਦੇ ਵਿੱਚ ਗੱਲ ਹੈਗੀ ਆ ਕਿ ਸਮੱਸਿਆਵਾਂ ਨੂੰ ਸੁਲਝਾਉਣ ਦੀ ਜਿਹੜੀ ਕ੍ਰੀਏਟੀਵਿਟੀ ਹੁੰਦੀ ਹੋਈ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਆ। ਕੋਈ ਕੋਈ ਵੀ ਵੱਡੀ ਸਮੱਸਿਆ ਹੋਵੇ, ਉਹਨੂੰ ਉਹ ਛੋਟੇ ਛੋਟੇ ਭਾਗਾਂ ਦੇ ਵਿੱਚ ਵੰਡ ਲੈਂਦੇ ਆ ਤੇ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਕਾਮਯਾਬ ਵੀ ਹੁੰਦੇ ਹੈਗੇ ਆ। ਬਹੁਤ ਹੀ ਇਹ ਵਧੀਆ ਇੱਕ ਸੁਭਾਅ ਹੈਗਾ, ਨੇਚਰ ਹੈਗੀ ਆ ਕਿ ਜੇ ਅਗਰ ਵੱਡੀ ਪ੍ਰੋਬਲਮ ਹੈਗੀ ਆ ਤੇ ਉਹਨੂੰ ਆਪਾਂ ਛੋਟੇ ਛੋਟੇ ਹਿੱਸਿਆਂ ਕਰਕੇ, ਥੋੜ੍ਹਾ ਥੋੜ੍ਹਾ ਕਰਕੇ ਉਹਨੂੰ ਆਪਾਂ ਸੋਲਵ ਕਰੀਏ ਤਾਂ ਉਹਦਾ ਜਿਹੜਾ ਪ੍ਰੋਫਿਟ ਹੈਗਾ, ਉਹਦਾ ਫਲ ਜਿਹੜਾ ਮਿਲਦਾ ਹੈ। ਅਗਲੀ ਜਿਹੜੀ ਗੱਲ ਹੈਗੀ, ਉਹਨਾਂ ਦੀ ਨਵੀਂ ਜਿਹੜੀ ਸੋਚ ਹੈਗੀ ਆ, ਉਹ ਅਲੱਗ ਹੀ ਸੋਚਦੇ ਆ। ਜੋ ਕੁਝ ਦੁਨੀਆ ਦਾ ਅੱਜਕੱਲ੍ਹ ਚੱਲਦਾ ਹੈਗਾ, ਉਹ ਤੋਂ ਅਲੱਗ ਸੋਚਦੇ ਹੈਗੇ ਆ। ਜਿੱਦਾਂ ਹੁਣ ਡੀਜ਼ਲ ਪੈਟਰੋਲ 'ਤੇ ਗੱਡੀਆਂ ਚੱਲਦੀਆਂ ਸੀਗੀਆਂ ਤੇ ਉਹਨਾਂ ਨੇ ਇਲੈਕਟ੍ਰਿਕ ਜਿਹੜੀਆਂ ਕਾਰਸ ਹੈਗੀਆਂ ਉਹ ਕੀਤੀਆਂ। ਟੈਸਲਾ ਇੱਕ ਬਹੁਤ ਵੱਡੀ ਐਗਜ਼ਾਮਪਲ ਹੈਗੀ ਆ। ਹੌਲੀ ਹੌਲੀ ਉਹ ਪੂਰੇ ਵਰਲਡ ਦੇ ਵਿੱਚ ਇਹੋ ਪ੍ਰਚਲਿਤ ਹੋ ਜਾਣੀਆਂ ਹੈਗੀਆਂ ਤੇ ਨਵੀਂ ਸੋਚ ਨਾਲ ਉਹ ਚੱਲਦੇ। ਅਗਲੀ ਜਿਹੜੀ ਉਹਨਾਂ ਦੀ ਸੁਭਾਅ ਦੇ ਵਿੱਚ ਗੱਲ ਹੈਗੀ ਆ ਕਿ ਉਹ ਸੌਫਟ ਥਿੰਕਰ ਹੈਗੇ ਆ। ਸੌਫਟ ਥਿੰਕਰ ਦਾ ਮਤਲਬ ਇਹ ਆ ਵੀ ਕਿਸੇ ਵੀ ਗੱਲ ਨੂੰ ਲੈ ਕੇ ਉਹ ਰਿਜਿਡ ਨਹੀਂ ਹੁੰਦੇ ਹੈਗੇ। ਅਗਰ ਕੋਈ ਉਹਨਾਂ ਦੀ ਸਕੀਮ ਨਹੀਂ ਚੱਲਦੀ ਹੈਗੀ ਜਾਂ ਫਿਰ ਕੋਈ ਵੀ ਉਹਨਾਂ ਦਾ ਫਾਰਮੂਲਾ ਨਹੀਂ ਚੱਲਦਾ ਹੈਗਾ, ਉਹ ਫਾਰਮੂਲਾ ਚੇਂਜ ਕਰ, ਯਾਨੀ ਕਿ ਯੋਜਨਾਵਾਂ ਨੂੰ ਚੇਂਜ ਕਰਕੇ ਆਪਣਾ ਜਿਹੜਾ ਸਮੱਸਿਆ ਹੁੰਦੀ ਹੈਗੀ ਉਹਨਾਂ ਦੀ, ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਆ। ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈਗੀ ਆ ਵੀ ਨਵੀਂ ਚੀਜ਼ ਸਿੱਖ ਕੇ, ਨਵਾਂ ਫਾਰਮੂਲਾ ਸਿੱਖ ਕੇ ਉਹਦੇ ਅਕੋਰਡਿੰਗ ਚੱਲਣ ਦੀ। ਸੁਭਾਅ ਦੇ ਵਿੱਚ ਹੈਗਾ ਲੀਡਰਸ਼ਿਪ। ਲੀਡਰਸ਼ਿਪ ਹੋਣ ਦਾ ਮਤਲਬ ਇਹ ਹੁੰਦਾ ਹੈਗਾ ਕਿ ਇੱਕ ਤਾਂ ਉਹਨਾਂ ਨੇ ਟੀਮ ਬਣਾ ਲਈ ਹੈਗੀ ਆ, ਟੀਮ ਨੂੰ ਉਦਾਹਰਨ ਪੇਸ਼ ਕਰਨ ਵਾਸਤੇ ਉਹ ਆਪਣੀ ਹੀ ਐਗਜ਼ਾਮਪਲ ਦਿੰਦੇ ਹੈਗੇ ਆ, ਆਪਣਾ ਹੀ ਜਿਹੜਾ ਕਾਰਜ ਪ੍ਰਣਾਲੀ ਹੈਗੀ ਆ ਟੀਮ ਵਾਂਗ ਹੀ ਕਰਦੇ ਹੈਗੇ ਆ। ਇੱਕ ਇੱਦਾਂ ਨਹੀਂ ਕਹਿੰਦੇ ਵੀ ਮੈਂ ਰਾਜਾ ਆ ਵੀ ਬਾਕੀ ਸਾਰੇ ਮੇਰੇ ਮੁਲਾਜ਼ਮ ਹੈਗੇ ਆ। ਉਹ ਇੱਕ ਤਰ੍ਹਾਂ ਲੀਡਰਸ਼ਿਪ ਦੀ ਬਹੁਤ ਹੀ ਵਧੀਆ ਐਗਜ਼ਾਮਪਲ ਹੈਗੀ ਆ ਤੇ ਲੀਡ ਕਰਦੇ ਆ, ਨਾਲ ਹੀ ਆਪਣੀ ਜਿਹੜੀ ਟੀਮ ਹੈਗੀ ਉਹਨਾਂ ਨੂੰ ਐਗਜ਼ਾਮਪਲ ਦਿੰਦੇ ਆ ਆਪਣੀ। ਅਗਲਾ ਜਿਹੜਾ ਉਹਨਾਂ ਦੇ ਸੁਭਾਅ ਵਿੱਚ ਹੈਗਾ ਸਿੱਖਣ ਦੀ ਦੀਵਾਨਗੀ। ਉਹ ਨਵੀਆਂ ਨਵੀਆਂ ਚੀਜ਼ਾਂ ਸਿੱਖਦੇ ਹੀ ਰਹਿੰਦੇ ਹੈਗੇ ਆ। ਕੋਈ ਵੀ ਬੰਦਾ ਅਗਰ ਸਿੱਖਣਾ ਬੰਦ ਕਰ ਦੇਵੇ, ਜਿੱਦਾਂ ਪਾਣੀ ਹੈਗਾ ਚੱਲਦਾ ਹੀ ਵਧੀਆ ਹੁੰਦਾ, ਅਗਰ ਉਹ ਖੜ੍ਹਾ ਹੋਵੇ ਤਾਂ ਉਹਦੇ ਵਿੱਚ ਸਮੈਲ ਆਉਣ ਲੱਗ ਪੈਂਦੀ ਹੈ। ਇੱਦਾਂ ਹੀ ਸਾਡਾ ਜਿਹੜਾ ਦਿਮਾਗ ਹੈਗਾ ਉਹਨੂੰ ਸਿੱਖਣ ਦੀ ਆਦਤ ਪਾਉਣੀ ਚਾਹੀਦੀ ਹੈਗੀ ਆ ਤੇ ਐਲਨ ਮਸਕ ਦੇ ਵਿੱਚ ਵੀ ਸਿੱਖਣ ਦੀ ਆਦਤ ਹੈਗੀ ਆ। ਉਹ ਨਵੀਆਂ ਨਵੀਆਂ ਚੀਜ਼ਾਂ ਸਿੱਖਦੇ ਹੀ ਰਹਿੰਦੇ ਹੈਗੇ ਆ, ਚਾਹੇ ਕਿਸੇ ਵੀ ਫੀਲਡ ਦੇ ਵਿੱਚ ਹੋਣ। ਤੇ ਕਿਉਂਕਿ ਹਰੇਕ ਫੀਲਡ ਦੇ ਵਿੱਚ ਮਿਹਨਤ ਹੁੰਦੀ ਹੈਗੀ ਆ, ਫਾਰਮੂਲੇ ਹੁੰਦੇ ਹੈਗੇ, ਕਾਰਜ ਪ੍ਰਣਾਲੀ ਹੁੰਦੀ ਹੈਗੀ ਆ, ਉਹ ਨਵੀਆਂ ਨਵੀਆਂ ਚੀਜ਼ਾਂ ਸਿੱਖ ਕੇ ਆਪਣੇ ਬਿਜ਼ਨਸ ਦੇ ਵਿੱਚ ਉਹ ਚੀਜ਼ਾਂ ਨੂੰ ਅਪਲਾਈ ਕਰਦੇ। ਜਿਹੜੀਆਂ ਅੱਠ ਨੌ ਗੱਲਾਂ ਸੀ ਉਹਨਾਂ ਵਿੱਚ ਦਸਵੀਂ ਜਿਹੜੀ ਗੱਲ ਹੈਗੀ ਆ ਉਹ ਹੈਗੀ ਆ ਕਿ ਉਹ ਸੁਪਨੇ ਬਹੁਤ ਹੀ ਵੱਡੇ ਵੱਡੇ ਦੇਖਦੇ ਹੈਗੇ ਆ। ਹਰੇਕ ਇਨਸਾਨ ਨੂੰ ਜਿਹੜੇ ਸੁਪਨੇ ਆ ਬਹੁਤ ਵੱਡੇ ਦੇਖਣੇ ਚਾਹੀਦੇ ਹੈਗੇ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਸਿਰਫ ਸੁਪਨੇ ਦੇਖਣੇ ਤੇ ਉਹਨਾਂ ਲਈ ਕੰਮ ਵੀ ਕਰਨਾ ਪੈਂਦਾ ਹੈਗਾ। ਤੇ ਉਹਨਾਂ ਦੀ ਜਿਹੜੀ ਕੋਸ਼ਿਸ਼ ਹੁੰਦੀ ਹੈਗੀ ਕਿ ਉਹ ਵੱਡਾ ਤੋਂ ਵੱਡਾ ਸੋਚਣ, ਤਾਂ ਹੀ ਉਹ ਕਹਿੰਦੇ ਜਿਹੜਾ ਸਪੇਸ ਐਕਸ ਜਿਹੜੀ ਉੱਤੇ ਰੋਕਟ ਛੱਡੇ ਹੈਗੇ, ਉਹਨੇ ਗ੍ਰਹਿ ਛੱਡੇ ਹੈਗੇ, ਤੇ ਉਹਨਾਂ ਨੇ ਜਿਹੜੀ ਨਾਸਾ ਕੰਪਨੀ ਹੈਗੀ ਆ ਯੂ ਐਸ ਏ ਦੀ, ਤੇ ਉਹਦੇ ਨਾਲ ਸੰਪਰਕ ਕੀਤਾ ਸੀਗਾ ਵੀ ਆਪਣੇ ਜਿਹੜੇ ਗ੍ਰਹਿ ਹੈਗੇ ਆ ਉੱਪਰ ਛੱਡਣੇ ਹੈਗੇ ਆ ਅਸਮਾਨ ਦੇ ਵਿੱਚ, ਤੇ ਬਟ ਉਹਨਾਂ ਨੇ ਮਨਾ ਕਰ ਦਿੱਤਾ ਸੀ। ਫਿਰ ਉਹਨਾਂ ਨੇ ਇੰਨਾ ਆਪਣਾ ਦਿਮਾਗ ਲੜਾਇਆ, ਇੰਨੇ ਸੁਪਨੇ ਦੇਖੇ ਸੀਗੇ ਕਿ ਮਿਹਨਤ ਦੇ ਨਾਲ ਉਹਨਾਂ ਨੇ ਆਪਣੇ ਜਿਹੜੇ ਰੋਕਟ ਲਾਂਚਰ ਪ੍ਰੋਵਾਈਡ ਕਰ ਦਿੱਤੇ, ਬਣਾ ਦਿੱਤੇ, ਤੇ ਉਹਦੇ ਵਿੱਚ ਹੀ ਉਹਨਾਂ ਦੇ ਗ੍ਰਹਿ ਜਿਹੜੇ ਹੈਗੇ ਆ ਉੱਤੇ ਘੁੰਮ ਰਹੇ। ਵੀ ਜਿਹੜੇ ਸਟਾਰਲਿੰਕ ਹੈਗੇ, ਤਾਰੇ ਦੇਖੇ ਹੋਣੇ ਆ ਅਸਮਾਨ ਦੇ ਵਿੱਚ, ਰੇਲ ਗੱਡੀਆਂ ਦੇ ਤਾਰੇ ਜਾਂਦੀ, ਉਹ ਜਿਹੜੇ ਗ੍ਰਹਿ ਹੈਗੇ ਆ ਜਿਹੜੇ ਇੰਟਰਨੈਟ ਪ੍ਰੋਵਾਈਡ ਕਰਨਗੇ ਸਾਰੀ ਦੁਨੀਆ। ਉਹ ਐਲਨ ਮਸਕ ਦਾ ਨਾਂ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਹੈਗਾ। ਇੰਨੀ ਯਾਨੀ ਕਿ ਮਿਹਨਤ ਕਰਦੇ। ਇਹ ਕੁਝ ਹੀ ਪੁਆਇੰਟ ਸੀਗੇ, ਜਿਹੜੀ ਬਾਇਓਗ੍ਰਾਫੀ ਤਾਂ ਬਹੁਤ ਹੀ ਜ਼ਿਆਦਾ ਵੱਡੀ ਹੋ ਜਾਣੀ ਆ ਅਗਰ ਆਪਾਂ ਸਾਰੀਆਂ ਗੱਲਾਂ ਕਰਨੀਆਂ ਹੋਣ। ਕੁਝ ਮੇਨ ਪੁਆਇੰਟ ਦੱਸੇ ਹੈਗੇ ਆ। ਅਗਰ ਆਪਾਂ, ਮੈਂ ਜਾਂ ਤੁਸੀਂ ਇਹਨਾਂ ਪੁਆਇੰਟਾਂ ਦੇ ਵਿੱਚ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਕੁਝ ਹੀ ਪਰਸੈਂਟ ਅਸੀਂ ਚਾਹੇ ਫੋਲੋ ਕਰਦੇ ਹਾਂ ਤੇ ਸਾਡੇ ਵੀ ਜਿਹੜੇ ਸੁਪਨੇ ਹੈਗੇ ਸਾਕਾਰ ਹੋ ਸਕਦੇ ਆ, ਸਾਡੀ ਜਿਹੜੀ ਮਿਹਨਤ ਹੈਗੀ ਆ ਉਹਦਾ ਫਲ ਮਿਲ ਸਕਦਾ। ਸੋ ਆਸ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਰ ਫੇਸਬੁੱਕ ਤੇ ਦੇਖਦੇ ਆ ਤੇ ਪੇਜ ਨੂੰ ਫੋਲੋ ਕਰ ਲਿਓ। ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਧੰਨਵਾਦ।